ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਝੋਨੇ ਦੇ ਚੰਗੇ ਝਾੜ ਦੇ ਵਾਸਤੇ ਆਪਾਂ ਤਾਂ ਹੀ ਉਮੀਦ ਕਰ ਸਕਦੇ ਹਾਂ, ਜੇਕਰ ਆਪਣੇ ਜ਼ਮੀਨ ਦੇ ਵਿੱਚ, ਆਪਣੀ ਫਸਲ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਪੌਸ਼ਟਿਕ ਤੱਤ ਦੀ ਘਾਟ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ। ਤੇ ਜਿਵੇਂ ਕਿ ਆਪਣੇ ਹੁਣ ਕਿਸਾਨ ਵੀਰ ਇਹ ਜ਼ੀਰੋ ਪੰਜਾਹ ਚੌਂਤੀ NPK ਸਪਰੇਹਾਂ ਕਰਦੇ ਨੇ, ਤੇ ਇਹਨਾਂ ਜਿਹੜੀਆਂ NPK ਸਪਰੇਹਾਂ ਦਾ ਤਾਂ ਹੀ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ, ਜੇਕਰ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਾਂ ਆਪਣੀ ਫਸਲ ਦੇ ਹਿਸਾਬ ਦੇ ਨਾਲ ਤੇ ਸਹੀ ਸਮੇਂ ਦੀ ਆਪਾਂ ਚੋਣ ਕਰਦੇ ਹਾਂ ਵੀ ਝੋਨੇ ਦੀ ਕਿਹੜੀ ਸਟੇਜ ਤੇ ਆਪਾਂ ਨੂੰ ਕਿਹੜਾ NPK ਸਪਰੇਅ ਕਰਨਾ ਚਾਹੀਦਾ, ਫਿਰ ਹੀ ਆਪਾਂ ਵਧੀਆ ਝਾੜ ਦੀ ਉਮੀਦ ਕਰ ਸਕਦੇ ਹਾਂ। ਕਿਉਂਕਿ ਜਿੰਨੇ ਵੀ NPK ਨੇ ਸਾਰੇ ਹੀ ਵਧੀਆ ਨੇ, ਬਾਕੀ ਜਿਹੜੀ ਸਟੇਜ ਤੇ ਜਿਸ NPK ਨੇ ਕੰਮ ਕਰਨਾ ਤੇ ਉਸ ਦਾ ਵਧੀਆ ਰਿਜ਼ਲਟ ਆਪਾਂ ਨੂੰ ਤਾਂ ਹੀ ਮਿਲਦਾ ਹੈ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ NPK ਸਪਰੇਅ, ਇਸ ਦਾ ਕਿੰਨਾ ਖਰਚਾ ਆਉਂਦਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, ਕਿਹੜੀ ਜ਼ਮੀਨ ਦੇ ਵਿੱਚ ਆਪਾਂ ਨੂੰ ਕਿਹੜਾ NPK ਸਪਰੇਅ ਕਰਨਾ ਚਾਹੀਦਾ ਤੇ ਕਿੰਨੀ ਆਪਾਂ ਨੂੰ ਮਾਤਰਾ ਲੈਣੀ ਚਾਹੀਦੀ ਹੈ, ਤੇ ਬਾਕੀ ਇਸ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਾਰੇ ਆਪਣੇ ਪੰਜਾਬ ਹਰਿਆਣੇ ਦੇ ਵਿੱਚ ਜ਼ਮੀਨ ਇੱਕੋ ਜਿਹੀ ਨਹੀਂ ਹੈ, ਕਿਤੇ ਹਲਕੀਆਂ ਜ਼ਮੀਨਾਂ ਨੇ, ਕਿਤੇ ਭਾਰੀਆਂ ਜ਼ਮੀਨਾਂ ਨੇ। ਤੇ ਆਪਾਂ ਜ਼ਮੀਨ ਦੇ ਹਿਸਾਬ ਦੇ ਨਾਲ ਜੇਕਰ ਆਪਾਂ NPK NPK ਸਪਰੇਅ ਦੀ ਚੋਣ ਕਰਦੇ ਹਾਂ ਤਾਂ ਹੀ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਕੁਝ ਕੁ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਾਂ NPK ਸਪਰੇਹਾਂ ਕਰਦੇ ਹਾਂ ਪਰ ਆਪਾਂ ਨੂੰ ਕੋਈ ਬਹੁਤਾ ਦੇਖਣ ਨੂੰ ਰਿਜ਼ਲਟ ਨਹੀਂ ਮਿਲਦਾ। ਉਹ ਰਿਜ਼ਲਟ ਤਾਂ ਨਹੀਂ ਮਿਲਦਾ, ਇੱਕ ਤਾਂ ਆਪਾਂ ਜ਼ਮੀਨ ਦੇ ਹਿਸਾਬ ਦੇ ਨਾਲ ਨਹੀਂ ਕਰਦੇ ਤੇ ਦੂਸਰਾ ਆਪਾਂ ਨੂੰ ਜਿਹੜੀ ਸਹੀ ਸਟੇਜ ਤੇ ਨਹੀਂ ਆਪਾਂ ਕਰਦੇ। ਜੇਕਰ ਆਪਾਂ ਇਹ ਦੋਨੇ ਚੀਜ਼ਾਂ ਦੇਖ ਕੇ ਆਪਾਂ ਸਪਰੇਹਾਂ ਦੀ ਚੋਣ ਕਰਾਂਗੇ ਤਾਂ ਹੀ ਆਪਾਂ ਵਧੀਆ ਝਾੜ ਤੇ ਵਧੀਆ ਆਪਾਂ ਰਿਜ਼ਲਟ ਲੈ ਸਕਦੇ ਹਾਂ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ, ਭਾਰੀਆਂ ਜ਼ਮੀਨਾਂ ਵਿੱਚ ਆਪਾਂ ਨੂੰ ਕਿਹੜਾ NPK ਸਪਰੇਅ ਕਰਨਾ ਚਾਹੀਦਾ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀਆਂ ਭਾਰੀਆਂ ਜ਼ਮੀਨਾਂ ਵਿੱਚ ਜਿਹੜੀਆਂ ਆਪਣੀਆਂ ਹਲਕੀਆਂ ਜ਼ਮੀਨਾਂ ਨੇ ਕਾਫੀ ਫਰਕ ਹੁੰਦਾ, ਕਿਉਂਕਿ ਭਾਰੀਆਂ ਜ਼ਮੀਨਾਂ ਦੇ ਵਿੱਚ ਤਕਰੀਬਨ ਹੀ ਜਿਹੜੀ ਪੌਸ਼ਟਿਕ ਤੱਤਾਂ ਦੀ ਘਾਟ ਬਹੁਤ ਜ਼ਿਆਦਾ ਘੱਟ ਆਉਂਦੀ ਹੈ। ਜਿਹੜੇ ਆਪਣੇ ਕਿਸਾਨ ਵੀਰ ਵਿੱਚ ਪਰਾਲ ਪਿਛਲੇ ਸਾਲਾਂ ਦਾ ਵਾਹ ਰਹੇ ਨੇ, ਉਹਨਾਂ ਜ਼ਮੀਨਾਂ ਦੇ ਵਿੱਚ ਤਾਂ ਘਾਟ ਇੱਕ ਦੋ ਪਰਸੈਂਟ ਵੀ ਨਹੀਂ ਆਉਂਦੀ। ਤੇ ਜੇਕਰ ਭਾਰੀਆਂ ਜ਼ਮੀਨਾਂ ਵਿੱਚ ਆਪਾਂ ਗੱਲ ਕਰੀਏ ਵੀ NPK ਸਪਰੇਹਾਂ ਆਪਾਂ ਕਿਹੜੀਆਂ ਕਰਨੀਆਂ ਚਾਹੀਦੀਆਂ ਨੇ, ਜਿਵੇਂ ਕਿ ਆਪਾਂ ਭਾਰੀਆਂ ਜ਼ਮੀਨਾਂ ਵਿੱਚ ਆਪਾਂ ਸਾਰੇ ਹੀ ਕਿਸਾਨ ਜਾਣਦੇ ਹਾਂ ਕਿ ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਫਾਸਫੋਰਸ ਤੱਤ ਦੀ ਘਾਟ ਬਹੁਤ ਘੱਟ ਆਉਂਦੀ ਹੈ, ਕਿਉਂਕਿ ਆਪਾਂ ਜਦੋਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਆਪਾਂ ਉਦੋਂ ਵੀ ਪੂਰੀ ਮਾਤਰਾ ਦੇ ਵਿੱਚ ਪਾਉਣੇ, ਉਸ ਤੋਂ ਬਾਅਦ ਜਦੋਂ ਆਪਾਂ ਝੋਨਾ ਲਾਉਣਾ ਸ਼ੁਰੂ ਕਰਦੇ ਹਾਂ ਕੱਦੂ ਸਮੇਂ ਕੁਝ ਵੀਰ ਤਾਂ ਡੀ ਏ ਪੀ ਵੀ ਕੱਦੂ ਵਿੱਚ ਪਾ ਦਿੰਦੇ ਨੇ, ਬਾਕੀ ਉਹਨਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ ਭਾਰੀਆਂ ਜ਼ਮੀਨਾਂ ਦੇ ਵਿੱਚ। ਜਾਂ ਬਹੁਤੇ ਵੀਰ ਆਪਣੇ ਸੁਪਰ ਦਾ ਇੱਕ ਬੈਗ ਜ਼ਰੂਰ ਪਾਉਂਦੇ ਨੇ, ਕਿਉਂਕਿ ਉਹਦੇ ਵਿੱਚ ਵੀ ਆਪਣੀ ਡੀ ਏ ਪੀ ਫਾਸਫੋਰਸ ਤੱਤ ਹੁੰਦਾ। ਜੇਕਰ ਆਪਣੀ ਫਾਸਫੋਰਸ ਤੱਤ ਜ਼ਿਆਦਾ ਜ਼ਮੀਨ ਵਿੱਚ ਹੋ ਜਾਂਦਾ ਤੇ ਆਪਣੇ ਜਿਹੜੇ ਛੋਟੇ ਤੱਤ ਨੇ ਉਹ ਲੌਕ ਹੋ ਜਾਂਦੇ ਨੇ, ਉਹਨਾਂ ਦੀ ਫਿਰ ਘਾਟ ਆਉਣੀ ਆਪਾਂ ਨੂੰ ਮਹਿਸੂਸ ਆਪਣੀ ਫਸਲ ਦੇ ਵਿੱਚ ਆਉਂਦੀ ਆਉਣ ਲੱਗ ਪੈਂਦੀ ਹੈ। ਇਸ ਕਰਕੇ ਵੀ ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਵੈਸੇ ਪਿਛਲੀ ਵਾਰ ਆਪਣਾ ਝਾੜ ਤਕਰੀਬਨ ਹੀ ਮੌਸਮ 'ਤੇ ਟਿਕਿਆ ਹੁੰਦਾ। ਜੇਕਰ ਆਪਣਾ ਮੌਸਮ ਫਸਲ ਦੇ ਅਨੁਕੂਲ ਹੈ ਤਾਂ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਦਾ। ਪਿਛਲੇ ਸਾਲ ਵੀ ਆਪਣੇ ਮੌਸਮ ਵਧੀਆ ਰਿਹਾ ਸੀ, ਠੰਡਾ ਰਿਹਾ ਸੀ, ਜਿਸ ਕਰਕੇ ਆਪਣੇ ਕਣਕਾਂ ਦਾ ਝਾੜ ਵੀ ਬਹੁਤ ਵਧੀਆ ਰਿਹਾ ਸੀ। ਉਸ ਤੋਂ ਬਾਅਦ ਜਿਹੜੇ ਝੋਨਿਆਂ ਦੇ ਝਾੜ ਵੀ ਤਕਰੀਬਨ ਨੱਬੇ ਤੋਂ ਪਲੱਸ ਗਏ ਸੀ। ਤੇ ਜਿਹੜੇ ਵੀਰਾਂ ਨੇ ਤੇਰਾਂ ਜ਼ੀਰੋ ਪੰਤਾਲੀ ਕੀਤੀ ਸੀ ਉਹਨਾਂ ਦਾ ਵੀ ਝਾੜ ਵਧੀਆ ਸੀ, ਜਿਨ੍ਹਾਂ ਨੇ ਨਹੀਂ ਕੀਤੀ ਸੀ ਭਾਰੀ ਜ਼ਮੀਨਾਂ ਵਿੱਚ ਉਹਨਾਂ ਦਾ ਵੀ ਝਾੜ ਤਕਰੀਬਨ ਸੌ ਮਣ ਤੱਕ ਸਾਡੇ ਏਰੀਏ ਦੇ ਵਿੱਚ ਆ ਚੁੱਕਿਆ ਸੀ।
ਤੇ ਜੇਕਰ ਆਪਾਂ NPK ਸਪਰੇਅ ਕਰਨਾ ਚਾਹੁੰਦੇ ਹਾਂ, ਪਹਿਲੀ ਗੱਲ ਤਾਂ ਆਪਾਂ ਨੂੰ ਇਹਨਾਂ ਭਾਰੀਆਂ ਜ਼ਮੀਨਾਂ ਦੇ ਵਿੱਚ ਕੋਈ ਬਹੁਤੀ ਪੋਸ਼ਕ ਤੱਤਾਂ ਦੀ ਜ਼ਰੂਰਤ ਨਹੀਂ ਕਿ ਜੇਕਰ ਆਪਾਂ ਸਹੀ ਸਮੇਂ ਯੂਰੀਆ ਖਾਦ ਪੂਰੀ ਕੀਤੀ ਹੈ, ਆਪਾਂ ਦੂਜੇ ਪੋਟਾਸ਼ ਤੱਤ ਜਾਂ ਹੋਰ ਤੱਤ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਦਿੱਤੇ ਨੇ, ਤੇ ਆਪਾਂ ਨੂੰ ਬਹੁਤ ਹੀ ਆਪਾਂ ਨੂੰ NPK ਸਪਰੇਹਾਂ ਕਰਨ ਦੀ ਜ਼ਰੂਰਤ ਨਹੀਂ। ਜੇਕਰ ਫਿਰ ਵੀ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਆਪਾਂ ਨੂੰ ਇੱਕ ਤੇਰਾਂ ਜ਼ੀਰੋ ਪੰਤਾਲੀ ਸਪਰੇਅ ਯਾਨੀ ਕਿ ਝੋਨੇ ਦੇ ਗੋਭ ਸਮੇਂ ਆਪਾਂ ਨੂੰ ਕਰਨਾ ਚਾਹੀਦਾ, ਜਿਸ ਨਾਲ ਇਹ ਆਪਣਾ ਹੀਟ ਸਟ੍ਰੈਸ 'ਤੇ ਵੀ ਕੰਮ ਕਰਦੀ ਹੈ। ਤੇ ਦੂਜਾ ਆਪਣੇ ਜਿਹੜੇ ਆਪਣੇ ਪੱਤਿਆਂ ਦੇ ਵਿੱਚ, ਕਿਉਂਕਿ ਇਹਦੇ ਵਿੱਚ ਤੇਰਾਂ ਪਰਸੈਂਟ ਨਾਈਟ੍ਰੋਜਨ ਤੱਤ ਹੁੰਦਾ ਹੈ ਤੇ ਪੰਤਾਲੀ ਪਰਸੈਂਟ ਪੋਟਾਸ਼ ਤੱਤ ਹੁੰਦਾ ਹੈ। ਜਿਹੜਾ ਆਪਣਾ ਨਾਈਟ੍ਰੋਜਨ ਤੱਤ ਇਹ ਵੀ ਆਪਣੇ ਪੱਤਿਆਂ ਦੇ ਵਿੱਚ ਹਰਾ ਭਾਗ, ਹਰੇਪਨ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਵਧਾਉਂਦਾ, ਜਿਹਦੇ ਨਾਲ ਆਪਣੇ ਪੱਤੇ ਜ਼ਿਆਦਾ ਸਮੇਂ ਤੱਕ ਹਰੇ ਰਹਿੰਦੇ ਨੇ। ਤੇ ਜਿਹਦੇ ਨਾਲ ਜਿਹੜਾ ਆਪਣੀ ਪੱਤੇ ਜਿੰਨਾ ਚਿਰ ਹਰੇ ਰਹਿਣਗੇ, ਉਹਨਾਂ ਨਾਲ ਜਿਹੜੇ ਆਪਣੇ ਕਲੋਰੋਫਿਲ ਦੀ ਭੋਜਨ ਬਣਾਉਣ ਦੀ ਪ੍ਰਕਿਰਿਆ ਆਪਣੀ ਚੱਲਦੀ ਰਹੇਗੀ, ਜਿਹਦੇ ਨਾਲ ਆਪਣੇ ਫਿਰ ਦਾਣਿਆਂ ਦੇ ਵਿੱਚ ਜੋ ਵੀ ਮਟੀਰੀਅਲ ਭਰਨਾ ਹੁੰਦਾ, ਭੋਜਨ ਜ਼ਿਆਦਾ ਬਣਦਾ, ਉਸ ਦੇ ਨਾਲ ਆਪਣੇ ਦਾਣਿਆਂ ਦਾ ਜਿਹੜਾ ਆਪਣਾ ਆਕਾਰ, ਦਾਣਿਆਂ ਦੀ ਚਮਕ, ਦਾਣਿਆਂ ਦਾ ਸਾਈਜ਼ ਪ੍ਰੋਪਰ ਤੌਰ 'ਤੇ ਬਣਦਾ। ਤੇ ਪੋਟਾਸ਼ ਹੋਣ ਦੇ ਨਾਲ, ਪੋਟਾਸ਼ ਤੱਤ ਦੇ ਨਾਲ ਜਿਹੜੀਆਂ ਆਪਣੀਆਂ ਕਈ ਤਰ੍ਹਾਂ ਦੀਆਂ ਫੰਗਸਾਂ ਯਾਨੀ ਕਿ ਬਿਮਾਰੀਆਂ ਤੋਂ ਬਚਾਉਂਦੀ ਫਸਲ ਆਪਣੀ। ਇਹ ਜਿਹੜੀ ਪੋਟਾਸ਼ ਤੱਤ ਆਪਣੇ ਬਿਮਾਰੀਆਂ ਨੂੰ ਬਚਾ ਬਿਮਾਰੀਆਂ ਤੋਂ ਬਚਾਉਂਦੀ ਹੈ ਫਸਲ ਨੂੰ, ਤੇ ਝੋਨੇ ਦੇ ਵਿੱਚ ਜਿਹੜੀ ਆਪਣੀ ਦਾਣਿਆਂ ਦੀ ਕੁਆਲਿਟੀ, ਦਾਣਿਆਂ ਦੇ ਵਿੱਚ ਫੋਕ ਬਣਾਉਣ ਦੀ ਪ੍ਰਕਿਰਿਆ ਨੂੰ ਘੱਟ ਕਰਦੀ ਹੈ। ਤੇ ਜੇਕਰ ਆਪਾਂ ਭਾਰੇ ਜ਼ਮੀਨਾਂ ਦੇ ਵਿੱਚ ਤੇਰਾਂ ਜ਼ੀਰੋ ਪੰਤਾਲੀ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਇਹ ਵੀ ਆਪਾਂ ਗੋਭ ਸਮੇਂ ਕਰਨੀ ਨਿਸਾਰੇ ਤੋਂ ਪਹਿਲਾਂ ਪਹਿਲਾਂ। ਤੇ ਜੇਕਰ ਆਪਾਂ ਹਲਕੀਆਂ ਜ਼ਮੀਨਾਂ ਦੀ ਗੱਲ ਕਰੀਏ, ਕਿਉਂਕਿ ਹਲਕੀਆਂ ਜ਼ਮੀਨਾਂ ਦੇ ਵਿੱਚ ਵੈਸੇ ਵੀ ਆਪਣੇ ਪੋਸ਼ਕ ਤੱਤਾਂ ਦੀ ਘਾਟ ਬਹੁਤ ਜ਼ਿਆਦਾ ਆਉਂਦੀ ਹੈ, ਤੇ ਜੇਕਰ ਆਪਾਂ ਹ ਦੇ ਹਲਕੀਆਂ ਜ਼ਮੀਨਾਂ ਦੇ ਵਿੱਚ ਆਪਾਂ ਕਈ ਕਿਸਾਨ ਵੀਰ ਦੋ ਸਪਰੇਹਾਂ ਕਰਦੇ ਹਾਂ NPK. ਜੇਕਰ ਆਪਾਂ ਦੋ ਸਪਰੇਹਾਂ ਕਰਦੇ ਹਾਂ ਤਾਂ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ। ਬਾਕੀ ਆਪਾਂ ਜਿਹੜੀ ਪਹਿਲੀ ਸਪਰੇਅ ਕਰਨੀ ਹੈ, ਆਪਾਂ ਜ਼ੀਰੋ ਬਵੰਜਾ ਚੌਂਤੀ ਸਪਰੇਅ ਕਰਨੀ ਹੈ ਜਦੋਂ ਆਪਣਾ ਝੋਨਾ ਪੈਨਿਕ ਸਟੇਜ ਤੋਂ ਲੰਘ ਚੁੱਕਿਆ ਹੁੰਦਾ, ਯਾਨੀ ਕਿ ਪੈਨਿਕ ਸਟੇਜ ਤੋਂ ਬਾਅਦ ਜਦੋਂ ਆਪਣੇ ਆਪਣੀ ਸ਼ਾਖਾ ਦੇ ਵਿੱਚ, ਆਪਣੀ ਜਿਹੜੀ ਝੋਨੇ ਦੀ ਨਾਲੀ ਦੇ ਵਿੱਚ ਇੱਕ ਛੋਟੀ ਜਿਹੀ ਆਪਣੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ, ਉਸ ਤੋਂ ਬਾਅਦ ਆਪਾਂ ਜੇਕਰ ਆਪਾਂ ਜ਼ੀਰੋ ਬਵੰਜਾ ਚੌਂਤੀ ਸਪਰੇਅ ਕਰਦੇ ਹਾਂ ਤਾਂ ਫਿਰ ਉਸ ਤੋਂ ਬਾਅਦ ਯਾਨੀ ਕਿ ਆਪਣੇ ਝੋਨੇ ਦੇ ਗੋਭ ਸਮੇਂ ਜਦੋਂ ਆਪਣੇ ਨਿਸਾਰੇ ਤੋਂ ਪਹਿਲਾਂ ਪਹਿਲਾਂ, ਇਹ ਹਲਕੀਆਂ ਜ਼ਮੀਨਾਂ ਦੀ ਆਪਾਂ ਗੱਲ ਕਰਦੇ ਹਾਂ, ਝੋਨੇ ਦੇ ਨਿਸਾਰੇ ਤੋਂ ਪਹਿਲਾਂ ਪਹਿਲਾਂ ਯਾਨੀ ਕਿ ਆਪਣਾ ਝੋਨੇ ਦੇ ਗੋਭ ਸਮੇਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਸਪਰੇਅ ਕਰਦੇ ਹਾਂ ਤਾਂ ਆਪਾਂ ਨੇ ਬਹੁਤ ਵਧੀਆ ਆਪਾਂ ਰਿਜ਼ਲਟ ਮਿਲਦਾ। ਕਿਉਂਕਿ ਜਿਹੜੀ ਪੈਨੀਕਲ ਸਟੇਜ ਆਪਣੀ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਜੇਕਰ ਆਪਾਂ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੀ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਤਕਰੀਬਨ ਹੀ ਆਪਣੀ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਵਿੱਚ ਇਹ ਸਟੇਜ ਸ਼ੁਰੂ ਹੋ ਜਾਂਦੀ ਹੈ। ਤੇ ਉਸ ਤੋਂ ਪਹਿਲਾਂ ਆਪਾਂ ਜਿਹੜੀ ਯੂਰੀਆ ਆਪਾਂ ਯਾਨੀ ਕਿ ਹਫ਼ਤਾ ਪਹਿਲਾਂ ਕੰਪਲੀਟ ਕੀਤੀ ਹੁੰਦੀ, ਉਦੋਂ ਆਪਣੇ ਨਾਈਟ੍ਰੋਜਨ ਤੱਤ ਦੀ ਘਾਟ ਘੱਟ ਆਉਂਦੀ ਹੈ। ਤੇ ਉਸ ਸਮੇਂ ਜੇਕਰ ਆਪਾਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰਾਂਗੇ ਹਲਕੀਆਂ ਜ਼ਮੀਨਾਂ ਦੇ ਵਿੱਚ, ਤੇ ਉਸ ਤੋਂ ਬਾਅਦ ਗੋਭ ਸਮੇਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਾਂਗੇ ਤਾਂ ਆਪਾਂ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਕਿਉਂਕਿ ਜੇਕਰ ਆਪਣੇ ਫਸਲ ਦੇ ਵਿੱਚ ਪੋਟਾਸ਼ ਜਾਂ ਕਿਸੇ ਹੋਰ ਪੋਸ਼ਕ ਤੱਤ ਦੀ ਘਾਟ ਨਹੀਂ ਆਉਂਦੀ ਤਾਂ ਆਪਣਾ ਝਾੜ ਜੋ ਮੌਸਮ ਦੇ ਅਨੁਸਾਰ ਜੋ ਮੌਸਮ ਦੇ ਅਨੁਸਾਰ ਆਉਣਾ, ਉਹ ਆਪਣਾ ਝਾੜ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲੇਗਾ। ਬਾਕੀ ਆਪਣੀ ਵੈਰਾਈਟੀ ਦੇ ਜ਼ਮੀਨ ਦੇ ਹਿਸਾਬ ਦੇ ਨਾਲ ਆਪਣੀ ਪਾਣੀ ਆਪਣਾ ਪਾਣੀ ਕਿਹੋ ਜਿਹਾ, ਉਸ ਹਿਸਾਬ ਦੇ ਨਾਲ ਆਪਣੇ ਝਾੜ ਦਾ ਜ਼ਰੂਰ ਫਰਕ ਪੈਂਦਾ। ਬਾਕੀ ਭਾਰੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਇੱਕ ਸਪਰੇਅ ਯਾਨੀ ਕਿ ਤੇਰਾਂ ਜ਼ੀਰੋ ਪੰਤਾਲੀ ਦੀ ਹੀ ਆਪਾਂ ਨੂੰ ਜ਼ਰੂਰਤ ਹੁੰਦੀ, ਉਹ ਵੀ ਆਪਾਂ ਨੂੰ ਝੋਨੇ ਦੇ ਗੋਭ ਸਮੇਂ ਜ਼ੀਰੋ ਬਵੰਜਾ ਚੌਂਤੀ ਸਪਰੇਅ ਆਪਾਂ ਨੂੰ ਕਰਨ ਦੀ ਕੋਈ ਏਡੀ ਬਹੁਤਾ ਜ਼ਿਆਦਾ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਭਾਰੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਆਪਣੀ ਇਹ ਫਾਸਫੋਰਸ ਤੱਤ ਤਾਂ ਬਹੁਤ ਮਾਤਰਾ ਵਿੱਚ ਅਵੇਲੇਬਲ ਹੁੰਦਾ, ਇਸ ਕਰਕੇ ਆਪਾਂ ਨੂੰ ਤੇਰਾਂ ਜ਼ੀਰੋ ਪੰਤਾਲੀ ਸਪਰੇਅ ਇੱਕ ਹੀ ਬਹੁਤ ਹੈ। ਅਤੇ ਹਲਕੀਆਂ ਜ਼ਮੀਨਾਂ ਵਿੱਚ ਆਪਾਂ ਜੇ ਹੋ ਸਕੇ ਤਾਂ ਆਪਾਂ ਇੱਕ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਅਤੇ ਜਾਂ ਇੱਕ ਤੇਰਾਂ ਜ਼ੀਰੋ ਪੰਤਾਲੀ ਸਪਰੇਅ, ਆਪਾਂ ਨੂੰ ਦੋਵਾਂ ਦਾ ਸਪਰੇਹਾਂ 'ਚ ਇੱਕ ਸਪਰੇਅ ਜ਼ਰੂਰ ਕਰਨੀ ਚਾਹੀਦੀ। ਜੇ ਹੋ ਸਕੇ ਤਾਂ ਦੋ ਸਪਰੇਹਾਂ ਕਰੋ, ਇੱਕ ਪੈਨਿਕਾ ਸਟੇਜ ਤੋਂ ਸ਼ੁਰੂ ਹੋਣ ਤੋਂ ਬਾਅਦ, ਦੂਜੀ ਆਪਣੀ ਝੋਨੇ ਦੇ ਗੋਭ ਸਮੇਂ। ਅਤੇ ਇਹ ਆਪਾਂ ਨੂੰ ਬਹੁਤ ਵਧੀਆ ਆਪਾਂ ਰਿਜ਼ਲਟ ਮਿਲਦਾ, ਕਿਉਂਕਿ ਹਲਕੀਆਂ ਜ਼ਮੀਨਾਂ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਜ਼ਿਆਦਾ ਘਾਟ ਆਉਂਦੀ ਹੈ। ਜੇਕਰ ਪੌਸ਼ਟਿਕ ਤੱਤਾਂ ਦੀ ਆਪਣੇ ਪੌਸ਼ਟਿਕ ਤੱਤਾਂ ਦੀ ਆਪਣੀ ਘਾਟ ਨਹੀਂ ਆਉਂਦੀ ਫਸਲ ਦੇ ਵਿੱਚ, ਤੇ ਆਪਣਾ ਝਾੜ ਦੇਖਣ ਨੂੰ ਬਹੁਤ ਵਧੀਆ ਮਿਲਦਾ ਹੈ। ਬਾਕੀ ਰਹੀ ਗੱਲ ਵੀ ਇਹਨਾਂ ਦੇ ਆਪਣੇ ਕਿੰਨੀ ਕੋਸਟ ਆਉਂਦੀ, ਕਿੰਨਾ ਖਰਚਾ ਆਉਂਦਾ ਹੈ, ਜਿਹੜੀ ਆਪਣੀ ਜ਼ੀਰੋ ਬਵੰਜਾ ਚੌਂਤੀ ਹੈ, ਤਕਰੀਬਨ ਹੀ ਆਪਣੀ ਜੀ ਦੋ ਸੌ ਤੀਹ ਤੋਂ ਲੈ ਕੇ ਢਾਈ ਸੌ ਦੇ ਲਗਭਗ, ਕਿਉਂਕਿ ਵੱਖ-ਵੱਖ ਦੁਕਾਨ ਦੇ ਹਿਸਾਬ ਦੁਕਾਨਦਾਰ ਹਿਸਾਬ ਦੇ ਨਾਲ, ਵੱਖ-ਵੱਖ ਕੰਪਨੀ ਦੇ ਹਿਸਾਬ ਦੇ ਨਾਲ ਕੋਈ ਦਸ ਵੀਹ ਰੁਪਏ ਦਾ ਫਰਕ ਪੈ ਜਾਂਦਾ, ਯਾਨੀ ਕਿ ਦੋ ਸੌ ਤੀਹ ਤੋਂ ਲੈ ਕੇ ਦੋ ਸੌ ਪੰਜਾਹ ਦੇ ਲਗਭਗ ਇਸ ਦਾ ਰੇਟ ਹੈ। ਜਿਹੜੀ ਆਪਣੀ ਤੇਰਾਂ ਜ਼ੀਰੋ ਪੰਤਾਲੀ, ਉਹ ਇਸ ਦੇ ਨਾਲ ਸੌ ਰੁਪਈਆ ਸਸਤੀ ਹੈ, ਯਾਨੀ ਕਿ ਇਹਦਾ ਰੇਟ ਇੱਕ ਸੌ ਤੀਹ ਤੋਂ ਲੈ ਕੇ ਡੇਢ ਸੌ ਦੇ ਲਗਭਗ ਇਹ ਆਪਾਂ ਨੂੰ ਮਿਲ ਜਾਂਦੀ ਹੈ। ਜਿਹੜੀ ਆਪਾਂ ਦੋਨੇ ਆਪਣੀਆਂ ਬੈਸਟ ਨੇ, ਵਧੀਆ ਕੰਪਨੀ, ਜਿਹੜੀ ਵੀ ਤੁਸੀਂ ਕੰਪਨੀ ਦੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਬਾਕੀ ਤੇਰਾਂ ਜ਼ੀਰੋ ਪੰਤਾਲੀ ਆਪਾਂ ਭਾਰੀਆਂ ਜ਼ਮੀਨਾਂ ਦੇ ਵਿੱਚ ਹੀ ਬਹੁਤ ਹੀ ਵਧੀਆ ਰਿਜ਼ਲਟ ਹੈ, ਬਾਕੀ ਮੌਸਮ ਦੇ ਅਨੁਸਾਰ ਜੋ ਝਾੜ ਮਿਲਣਾ। ਅਤੇ ਜਿਹੜੀ ਆਪਾਂ ਨੂੰ ਜ਼ੀਰੋ ਜ਼ੀਰੋ ਬਵੰਜਾ ਚੌਂਤੀ ਹੈ ਜਾਂ ਤੇਰਾਂ ਜ਼ੀਰੋ ਪੰਤਾਲੀ, ਹਲਕੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਇਹ ਸਪਰੇਅ ਐਨ ਪੀ ਕੇ ਜ਼ਰੂਰ ਹੀ ਕਰਨੀ ਚਾਹੀਦੀ ਹੈ, ਅਤੇ ਤਾਂ ਜੋ ਜਿਹੜੀ ਆਪਣੀ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਪੌਸ਼ਟਿਕ ਤੱਤ ਦੀ ਘਾਟ ਨਾ ਆਵੇ। ਜੇਕਰ ਆਪਣੇ ਪੌਸ਼ਟਿਕ ਤੱਤਾਂ ਦੀ ਪੂਰਤੀ ਹੈ ਫਸਲ ਦੇ ਵਿੱਚ, ਤਾਂ ਆਪਣਾ ਝਾੜ ਜੋ ਫਸਲ ਦੇ ਅਨੁਸਾਰ, ਜੋ ਮੌਸਮ ਦੇ ਅਨੁਸਾਰ ਆਉਣਾ ਹੈ, ਆਪਣਾ ਝਾੜ ਜ਼ਰੂਰ ਦੇਖਣ ਨੂੰ ਮਿਲੇਗਾ। ਐਨ ਪੀ ਕੇ ਸਪਰੇਹਾਂ ਦਾ ਆਪਾਂ ਨੂੰ ਰਿਜ਼ਲਟ ਤਾਂ ਹੀ ਨਹੀਂ ਮਿਲਦਾ ਕਿਉਂਕਿ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਣੀ ਫਸਲ ਦੇ ਹਿਸਾਬ ਦੇ ਨਾਲ ਜਾਂ ਆਪਾਂ ਸਹੀ ਸਟੇਜ 'ਤੇ ਨਹੀਂ ਕਰਦੇ, ਤਾਂ ਹੀ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਰਿਜ਼ਲਟ ਨਹੀਂ ਮਿਲਦਾ। ਜੇਕਰ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਵੀ ਆਪਣੀ ਜ਼ਮੀਨਾਂ ਦੇ ਵਿੱਚ ਕਿਸ ਤੱਤ ਦੀ ਜ਼ਿਆਦਾ ਘਾਟ ਆਉਂਦੀ, ਉਸ ਹਿਸਾਬ ਦੇ ਨਾਲ ਆਪਾਂ ਜੇਕਰ ਸਪਰੇਹਾਂ ਕਰਦੇ ਹਾਂ, ਚਾਹੇ ਕੋਈ ਵੀ ਆਪਾਂ ਰੇਹ ਸਪਰੇਅ ਪਾਉਂਦੇ ਹਾਂ, ਫਿਰ ਹੀ ਆਪਾਂ ਵਧੀਆ ਝਾੜ ਲੈ ਸਕਦੇ ਹਾਂ। ਜੇਕਰ ਆਪਣੀ ਜ਼ਮੀਨਾਂ ਦੇ ਵਿੱਚ ਵੀ ਜਿਵੇਂ ਆਪਾਂ ਕੋਈ ਵੀ ਤੱਤ ਜਾਂ ਜ਼ਿਆਦਾ ਮਾਤਰਾ ਵਿੱਚ ਅਵੇਲੇਬਲ ਹੋਵੇਗਾ, ਤਾਂ ਉਹ ਵੀ ਆਪਣੀ ਜਿਹੜੀ ਫਸਲ 'ਤੇ ਫਿਰ ਮਾੜਾ ਪ੍ਰਭਾਵ ਪਵੇਗਾ, ਇਸ ਨਾਲ ਆਪਣਾ ਝਾੜ ਘਟਦਾ, ਝਾੜ ਵਧਣ ਦੀ ਬਜਾਏ ਆਪਣਾ ਝਾੜ ਘਟਣਾ ਸ਼ੁਰੂ ਹੋ ਜਾਂਦਾ ਹੈ। ਇਹੀ ਕਾਰਨ ਹੈ, ਜੇਕਰ ਆਪਾਂ ਸਹੀ ਸਮੇਂ ਸਹੀ ਐਨ ਪੀ ਕੇ ਦੀ ਚੋਣ ਕਰਾਂਗੇ, ਸਹੀ ਸਟੇਜ 'ਤੇ ਆਪਾਂ ਕਰਾਂਗੇ, ਆਪਣੀ ਜ਼ਮੀਨ ਦੇ ਅਨੁਸਾਰ ਕਰਾਂਗੇ, ਤਾਂ ਹੀ ਆਪਾਂ ਵਧੀਆ ਝਾੜ ਦੀ ਉਮੀਦ ਕਰ ਸਕਦੇ ਹਾਂ। ਅਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।